ਨਰਿੰਦਰ ਮੋਦੀ ਹਾਏ ਹਾਏ, ਨਰਿੰਦਰ ਮੋਦੀ, ਨਰਿੰਦਰ ਮੋਦੀ ਮਹਿਲਾ ਵਿਰੋਧੀ। ਸਾਰੇ ਜੀ ਉੱਚੀ ਬੋਲੀ ਜਾਣਾ, ਤਾਂ ਹੀ ਸਾਡੀ ਆਵਾਜ਼ ਪਹੁੰਚਣੀ ਹੈ ਦਿੱਲੀ ਤੱਕ। ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ। ਨਰਿੰਦਰ ਮੋਦੀ ਹਾਏ, ਨਰਿੰਦਰ ਮੋਦੀ, ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ। ਨਰਿੰਦਰ ਮੋਦੀ ਹਾਏ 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 ਹਾਏ। ਨਰਿੰਦਰ ਮੋਦੀ ਹਾਏ ਹਾਏ, ਹਾਏ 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 ਹਾਏ। ਨਰਿੰਦਰ ਮੋਦੀ ਮਹਿਲਾ ਵਿਰੋਧੀ, ਨਰਿੰਦਰ ਮੋਦੀ ਮਹਿਲਾ ਵਿਰੋਧੀ, ਨਰਿੰਦਰ ਮੋਦੀ ਹਾਏ ਹਾਏ, ਹਾਏ ਹਾਏ ਹਾਏ।
ਅੱਜ ਪੰਜਾਬ ਮਹਿਲਾ ਕਾਂਗਰਸ ਦੇ ਵੱਲੋਂ ਲੁਧਿਆਣੇ ਦੇ ਵਿੱਚ ਸਟੇਟ ਲੈਵਲ ਦਾ ਸਾਡਾ ਜਿਹੜਾ ਹੈ ਅੱਜ ਰੋਸ ਪ੍ਰਦਰਸ਼ਨ, ਮਹਿਲਾ ਵਿਰੋਧੀ ਨਰਿੰਦਰ ਮੋਦੀ, ਦਲਿਤ ਵਿਰੋਧੀ ਨਰਿੰਦਰ ਮੋਦੀ, ਜੋ ਮਹਿਲਾਵਾਂ ਦੇ ਉੱਪਰ ਅਤਿਆਚਾਰ ਹੋ ਰਹੇ ਨੇ ਔਰ ਖਾਸ ਕਰਕੇ ਦਲਿਤ ਸਮਾਜ ਦੀਆਂ ਬੇਟੀਆਂ ਦੇ ਉੱਪਰ ਜੋ ਅਤਿਆਚਾਰ ਹੋ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜਾ ਹੈ ਰੋਸ ਪ੍ਰਦਰਸ਼ਨ, ਰੋਸ ਧਰਨਾ ਹੈ ਜਿਹੜਾ, ਉਹ ਅਸੀਂ ਅੱਜ ਮਹਿਲਾਵਾਂ ਵੱਲੋਂ ਦਿੱਤਾ ਜਾ ਰਿਹਾ।
ਮਹਿਲਾ ਕਾਂਗਰਸ ਦੇ ਅਧਿਅਕਸ਼ ਮਮਤਾ ਦੱਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਹੈ ਰੋਸ ਪ੍ਰਦਰਸ਼ਨ ਹੈ ਕਿ ਨਰਿੰਦਰ ਮੋਦੀ ਮਹਿਲਾ ਵਿਰੋਧੀ, ਨਰਿੰਦਰ ਮੋਦੀ ਦਲਿਤ ਵਿਰੋਧੀ, ਨਰਿੰਦਰ ਮੋਦੀ ਕਿਸਾਨ ਵਿਰੋਧੀ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਟ੍ਰੇਨਾਂ ਬੰਦ ਹੈ, ਏਅਰਪੋਰਟ ਸਾਰੇ ਬੜੀ ਸੀਨੇ ਦੇ ਵਿੱਚ ਉਦੋਂ ਅੱਗ ਲੱਗਦੀ ਹੈ ਕਿ ਜਦ ਅਡਾਨੀ ਏਅਰਪੋਰਟ ਜਦ ਅਸੀਂ ਦੇਖਦੇ ਹਾਂ ਜਾਂ ਪੜ੍ਹਦੇ ਹਾਂ, ਤਾਂ ਉਸ ਵੇਲੇ ਤੁਸੀਂ ਸੋਚੋ ਕਿ ਸਾਨੂੰ ਉਹੀ ਟਾਈਮ ਯਾਦ ਆਉਂਦਾ ਹੈ ਜਦ ਈਸਟ ਇੰਡੀਆ ਕੰਪਨੀ ਆਈ ਸੀਗੀ ਰਾਜ ਕਰਨ। ਮੈਨੂੰ ਲੱਗਦਾ ਕਿ ਉਹੀ ਦਿਨ ਸ਼ੁਰੂ ਹੋ ਗਏ ਹੈ। ਰੇਲਵੇ ਦੇ ਲੱਖਾਂ ਕਰਮਚਾਰੀ ਜਿਹੜੇ ਉਹ ਬੇਕਾਰ ਹੋ ਗਏ ਹੈ। ਉਹਨਾਂ ਦੀ ਰੋਜੀ ਰੋਟੀ ਦਾ ਅੱਜ ਹਾਲਾਤ ਦੇਖੋ, ਜਿਹੜੀਆਂ ਪੈਨਸ਼ਨਾਂ ਹੈ, ਉਹ ਉਹਨਾਂ ਦਾ ਦੇਖੋ ਹਾਲਾਤ। ਅੱਜ ਜਿਹੜੀ ਬੇਟੀ, ਮੋਦੀ ਜੀ ਨੇ ਇੱਕ ਨਾਅਰਾ ਦਿੱਤਾ ਕਿ ਬੇਟੀ ਪੜ੍ਹਾਓ, ਬੇਟੀ ਬਚਾਓ। ਅਸੀਂ ਬੇਟੀਆਂ ਕਿਵੇਂ ਪੜ੍ਹਾਵਾਂਗੇ? ਜੇ ਸਾਡੀਆਂ ਬੇਟੀਆਂ ਹੀ ਨਹੀਂ ਬਚਣਗੀਆਂ ਤੇ ਅਸੀਂ ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ? ਅਸੀਂ ਮੋਦੀ ਜੀ ਤੁਹਾਡੇ ਤੱਕ ਇੱਕ ਮਹਿਲਾ ਹੋਣੇ ਦੇ ਨਾਤੇ ਅਸੀਂ ਤੁਹਾਡੇ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ। ਜੇ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਭ ਤੋਂ ਪਹਿਲਾਂ ਜਿਹੜੀ ਇੱਕ ਔਰਤ ਹੈ, ਜਿਹੜੀ ਉਹ ਸਮਾਜ ਨੂੰ ਚਲਾਉਂਦੀ ਹੈ, ਉਹ ਇੱਕ ਬੇਟੀ ਦੇ ਰੂਪ 'ਚ ਹੈ। ਉਹਨਾਂ ਬੇਟੀਆਂ ਦੀ ਰੱਖਿਆ ਲਈ ਐਦਾਂ ਦੇ ਕਾਨੂੰਨ ਬਣਾਓ, ਜੇਕਰ ਕਿਸੇ ਬੱਚੀ ਨਾਲ ਦਰਿੰਦਗੀ ਹੁੰਦੀ ਹੈ, ਦੁਬਾਰਾ ਜਿਹੜਾ ਦਰਿੰਦਾ ਹੋਏ, ਦਰਿੰਦਗੀ ਕਰਨ ਤੋਂ ਪਹਿਲਾਂ 100 ਵਾਰ ਸੋਚੇ ਕਿ ਸਾਡਾ ਕਾਨੂੰਨ ਐਦਾਂ ਦਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ, ਮੈਂ ਤਾਂ ਕਹਿੰਦੀ ਹਾਂ ਜਿਵੇਂ ਉਹਦੇ ਹੱਥ ਪੈਰ ਵੱਢ ਦਿੱਤੇ ਜਾਣ, ਤਾਂ ਕਿ ਬਾਕੀ ਇਹ ਦੇਖਣ ਕਿ ਇਹ ਦਰਿੰਦਗੀ ਕਰਾਂਗੇ ਤਾਂ ਤਦ ਹੀ ਅਸੀਂ ਆਪਣੀ ਬੇਟੀਆਂ ਨੂੰ ਸੇਵ ਕਰ ਸਕਦੇ ਹਾਂ, ਤਦ ਹੀ ਉਹਨਾਂ ਨੂੰ ਪੜ੍ਹਾ ਸਕਦੇ ਹਾਂ, ਤਦ ਹੀ ਉਹਨਾਂ ਨੂੰ ਅੱਗੇ ਵਧਾ ਸਕਦੇ ਹਾਂ ਜੀ।
ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਰਵਿੰਦਰ ਜਿੰਮੀ ਦੇ ਨਾਲ fox.punjabi, your city your news.